ਸਲੋ ਵੀ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਅੱਜ ਤੁਹਾਡੇ ਵੱਡੇ ਫੇਰੇ ਕਰ ਦੇਣੇ ਆ। ਓਪਨ ਚੈਲੰਜ, ਜੋ ਰੇਟ ਬਾਬੇ ਦੀ ਹੱਟੀ ਦੇ ਦੇਣਾ। ਅੱਜ ਦੇ ਸੂਟ ਤੁਹਾਨੂੰ ਦਿਖਾਉਣੇ ਆ, ਕੋਈ ਸੱਤ ਹਜ਼ਾਰ ਦਾ, ਕੋਈ ਅੱਠ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਪਰ ਵੱਡੀ ਆਫਰ ਆਣੀ ਆ। ਅੱਠ ਅੱਠ ਹਜ਼ਾਰ ਵਾਲੇ, ਦਸ ਦਸ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਦੇਣੇ ਆ।
ਤੇ ਇਹ ਮੇਰੇ ਪੂਰੇ ਪੰਜਾਬ ਦਾ ਚੈਲੰਜ ਆ, ਐਦਾਂ ਦਾ ਸੂਟ ਤੇ ਐਦਾਂ ਦਾ ਦੁਪੱਟਾ ਜੇ ਪੂਰੇ ਪੰਜਾਬ 'ਚ ਕੋਈ ਛੇ ਹਜ਼ਾਰ ਤੋਂ ਘੱਟ ਦੇ ਦੇਵੇ ਤੇ ਆਪਾਂ ਸੌ ਸੂਟ ਫ੍ਰੀ ਦੇਵਾਂਗੇ।
ਹਾਂਜੀ,
ਕਿੱਦਾਂ ਦੇਵਾਂਗੇ? ਕਿਸੇ ਦਾ ਘਰੇ ਨਹੀਂ ਪੈਂਦਾ ਦੋ ਹਜ਼ਾਰ ਦਾ, ਆਪਾਂ ਦੋ ਹਜ਼ਾਰ ਦਾ ਦੇਵਾਂਗੇ।
ਦੇਖੋ ਬਹੁਤ ਸਾਰੇ ਦੁਕਾਨਦਾਰ ਇਹ ਪੰਜ ਪੰਜ ਹਜ਼ਾਰ ਰੁਪਏ ਦਾ ਸੂਟ ਸੇਲ 'ਚ ਵੇਚ ਰਹੇ ਆ, ਪਰ ਇੱਥੇ ਬਿਨਾਂ ਸੇਲ ਤੋਂ ਦੋ ਹਜ਼ਾਰ 'ਚ ਲੈ ਜਾਓ।
ਮੈਂ ਕੀ ਕਹਿੰਦਾ, ਸ਼ੋਰੂਮਾਂ 'ਚ ਜਾ ਕੇ ਲੁੱਟ ਨਾ ਕਰਾਓ, ਨਾ ਕਰਾਓ, ਕਿਉਂਕਿ ਤੁਹਾਡਾ ਪੈਸਾ ਲੁੱਟਿਆ ਜਾ ਰਿਹਾ। ਦੇਖੋ ਤਾਂ ਸਹੀ, ਇਹਨੂੰ ਕਹਿੰਦੇ ਆ।
ਬਾਬਾ ਜੀ ਲਿਆਉਣੇ ਕਿੱਥੋਂ ਆ, ਗੁਫਾ ਕਿਹੜੀ ਹੈ? ਇਹ ਰੇਟ ਤਾਂ ਕੋਈ ਹੋਲਸੇਲਰ ਨਹੀਂ ਦੇਖਦਾ ਜੋ ਤੁਸੀਂ ਲਈ ਜਾਂਦੇ ਹੋ।
ਤਾਂ ਹੀ ਤਾਂ ਮੈਂ ਆਪਣੇ ਭੈਣਾਂ ਭਰਾਵਾਂ ਦਾ ਫਾਇਦਾ ਕਰਦਾ। ਐਦਾਂ ਦਾ ਸੂਟ ਕੋਈ ਦੇ ਜਵੇ, ਚੈਲੰਜ ਆ, ਦੋ ਹਜ਼ਾਰ ਦਾ ਦਊਂਗਾ।
ਦੇਖੋ ਜਿਹੜੇ ਦੁਕਾਨਦਾਰ ਕਹਿੰਦੇ ਸੀ ਬਾਬੇ ਕੋਲ ਸੌ, ਦੋ ਸੌ, ਪੰਜ ਸੌ ਵਾਲੇ ਸੂਟ ਆ, ਉਹਨਾਂ ਨੂੰ ਅੱਜ ਠੋਕਵਾਂ ਜਵਾਬ ਆ ਭਾਈ। ਆ ਜਿਹੜੇ ਤੁਸੀਂ ਲੋਕਾਂ ਨੂੰ ਲੁੱਟਦੇ ਹੋ ਛੇ ਛੇ ਹਜ਼ਾਰ ਕਹਿ ਕੇ, ਸੱਤ ਸੱਤ ਹਜ਼ਾਰ ਕਹਿ ਕੇ, ਬਾਬਾ ਇਹਨਾਂ ਵਿੱਚ ਵੀ ਫਾਇਦਾ ਕਰੀ ਜਾਂਦਾ, ਦੋ ਦੋ ਹਜ਼ਾਰ ਚ ਦੇਈ ਜਾਂਦਾ, ਦੋ ਦੋ ਹਜ਼ਾਰ ਚ। ਦਿਲ ਧੜਕ ਰਿਹਾ ਹੁਣ ਦੁਕਾਨਦਾਰਾਂ ਦੇ, ਬਾਬਾ ਕਰੀ ਕੀ ਜਾਂਦਾ, ਪਰ ਰੇਟ ਹੀ ਨੰਗੇ ਕਰਤੇ ਸਾਰੇ।
ਧੜਕੀ ਜਾਵੇ, ਆਪਾਂ ਨੂੰ ਕੀ ਭਾਜੀ। ਆ ਦੇਖੋ, ਹੁਣ ਤੁਹਾਨੂੰ ਮੈਂ ਜਲਵਾ ਦਿਖਾ ਰਿਹਾ ਬਈ। ਆਹ ਸੂਟ ਦਾ ਦੁਪੱਟਾ ਖੋਲ ਕੇ ਦੇਖ ਬਈ ਜਰਾ।
ਇਕੱਠੇ ਹੋ ਜਾਣਾ ਸਾਰਿਆਂ ਨੇ ਇੱਥੇ ਵੀ ਰੇਟ ਨਾ ਪਾਇਆ ਕਰੋ ਇਦਾਂ ਦੇ।
ਕੋਈ ਗੱਲ ਨਹੀਂ, ਆਈ ਜਾਣਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਐਦਾਂ ਦੇਖੋ ਸੂਟ, ਇਹਨੂੰ ਕੌਣ ਦਊ ਦੋ ਹਜ਼ਾਰ ਦਾ?
ਬਾਬਾ ਬਾਬਾ ਦਊ।
ਦੁਕਾਨਦਾਰ ਬਾਬਾ ਹੀ ਦਊ। ਆ ਲੋ,
ਆਹ ਦੇਖੋ, ਸੋ ਤੁਸੀਂ ਚੈੱਕ ਕਰ ਲਓ, ਜਿਹਨੇ ਇੱਧਰ ਹੈਵੀ ਸੂਟਾਂ ਦੀ ਦਾਜਬਰੀ ਜਿਹੜੇ ਬਾਜ਼ਾਰ ਜਾ ਕੇ ਤੁਸੀਂ ਦੋ ਦੋ ਲੱਖ ਰੁਪਏ ਦੀ ਲੈਂਦੇ ਹੋ, ਇੱਥੇ ਸੱਤਰ ਅੱਸੀ ਹਜ਼ਾਰ ਚ ਹੈਵੀ ਦਾਜਬਰੀ ਬਣਾ ਕੇ ਦੇਵਾਂਗੇ ਤੁਹਾਨੂੰ।
ਇੱਧਰ ਸੂਟ ਖੋਲ ਰਿਹਾ, ਦਿਲ ਘਬਰਾ ਰਿਹਾ। ਉਧਰ ਦੇਖੋ ਲੱਡੂ ਦਾ, ਉਹਦਾ ਖੂਨ ਸੁੱਕ ਗਿਆ ਅੰਦਰੋਂ, ਆ ਕੀ ਕਰੀ ਜਾਂਦੇ ਆ।
ਹਾਂ ਹਾਂ
ਇਹ ਸੂਟ ਛੇ ਛੇ ਹਜ਼ਾਰ ਵਾਲੇ ਬਾਬੇ ਨੇ ਦੋ ਦੋ ਹਜ਼ਾਰ ਕਰਤੇ ਆ।
ਬਈ ਲੈ ਲਓ, ਜਿਹਨੇ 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 ਜਿਹੜਾ ਸੂਟ ਲੈਣਾ ਲੈ ਲਓ, ਅਸੀਂ ਦੇ ਦੇਣੇ ਅੱਜ, ਕਿਉਂਕਿ ਫਾਇਦੇ ਕਰਨੇ ਆ ਤੇ ਫਿਰ ਜਗਣਾ ਕਿਉਂ। ਦੋ ਦੋ ਹਜ਼ਾਰ ਰੁਪਏ ਚ ਹੈਂਡ ਵਰਕ ਵਾਲੇ ਸੂਟ ਲੈ ਜਾਓ। ਬਾਬਾ ਜੀ ਸਾਰੇ ਪਾਸੇ ਰੌਲਾ, ਕਹਿੰਦੇ ਬਾਬੇ ਕੋਲ ਜਾਓ, ਅੱਠ ਦਸ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ ਲਿਆਓ ਦਿੰਦੇ ਹੋ।
ਇੱਕ ਹਜ਼ਾਰ ਪਰਸੈਂਟ ਦਿੰਦੇ ਆ ਜੀ। ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਪਹਿਲਾ ਸੂਟ ਦਾ ਧਮਾਕਾ ਜਲਵੇ ਦੇ ਨਾਲ ਆ। ਹੁਣ ਪਿਓਰ ਨੈਚੁਰਲ ਕਰੇਪ ਦਾ ਸੂਟ, ਪੂਰਾ ਹੈਵੀ ਬਾਜੂ ਵਰਕ ਦੇ ਨਾਲ। ਤੇ ਇਹ ਮੇਰੇ ਪੂਰੇ ਪੰਜਾਬ ਦਾ ਚੈਲੰਜ ਆ, ਐਦਾਂ ਦਾ ਸੂਟ ਤੇ ਐਦਾਂ ਦਾ ਦੁਪੱਟਾ ਜੇ ਪੂਰੇ ਪੰਜਾਬ 'ਚ ਕੋਈ ਛੇ ਹਜ਼ਾਰ ਤੋਂ ਘੱਟ ਦੇ ਦੇਵੇ ਤੇ ਆਪਾਂ ਸੌ ਸੂਟ ਫ੍ਰੀ ਦੇਵਾਂਗੇ।
ਹਾਂਜੀ,
ਕਿੱਦਾਂ ਦੇਵਾਂਗੇ? ਕਿਸੇ ਦਾ ਘਰੇ ਨਹੀਂ ਪੈਂਦਾ ਦੋ ਹਜ਼ਾਰ ਦਾ, ਆਪਾਂ ਦੋ ਹਜ਼ਾਰ ਦਾ ਦੇਵਾਂਗੇ।
ਦੇਖੋ ਇਹ ਸੂਟ ਵੱਡੇ ਸ਼ੋਰੂਮ 'ਚ ਲਾਈਟਾਂ ਲਾ ਕੇ ਛੇ ਸੱਤ ਹਜ਼ਾਰ ਦਾ, ਪਰ ਇੱਥੇ ਦੋ ਹਜ਼ਾਰ ਦਾ ਸੂਟ। ਦੁਪੱਟਾ ਵੀ ਤੁਸੀਂ ਦੇਖੋ, ਹੈਵੀ ਦੁਪੱਟਾ ਮਿਲ ਜਾਣਾ।
ਆਹ ਦੇਖੋ ਭਾਜੀ ਸੂਟ ਪਿਓਰ ਨੈਚੁਰਲ ਕਰੇਪ ਤੇ heavy bridal piece, party wear suit ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਤੋਂ ਸਟਾਰਟ ਹੁੰਦੇ ਆ। ਇਹ ਚੈਲੰਜ ਆ ਰੇਟਾਂ ਦਾ। ਐਦਾਂ ਦਾ ਸੂਟ, ਐਦਾਂ ਦੇ ਦੁਪੱਟੇ ਭਾਜੀ ਦੋ ਹਜ਼ਾਰ।
ਦੇਖੋ ਬਹੁਤ ਸਾਰੇ ਦੁਕਾਨਦਾਰ ਇਹ ਪੰਜ ਪੰਜ ਹਜ਼ਾਰ ਰੁਪਏ ਦਾ ਸੂਟ ਸੇਲ 'ਚ ਵੇਚ ਰਹੇ ਆ, ਪਰ ਇੱਥੇ ਬਿਨਾਂ ਸੇਲ ਤੋਂ ਦੋ ਹਜ਼ਾਰ 'ਚ ਲੈ ਜਾਓ।
ਆਹ ਦੇਖੋ ਪੀਸ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਸੂਟ ਆਊਗਾ। ਇਹਨੂੰ ਤਾਂ ਭਾਜੀ ਆਪਾਂ ਸੂਟ ਦਿਖਾਉਂਦੇ ਆ ਨਾ, ਆਹ ਸੂਟ ਦੇਖੋ, ਮੈਂ ਕਹਿੰਦਾ ਚੈਲੰਜ ਆ ਰੇਟ ਦਾ, ਚਾਰ ਚਾਰ ਕਲਰ ਦਾ ਚਾਰਟ ਹੋਊਗਾ, ਬ੍ਰਾਂਡ ਆ। ਕੰਮ ਦੇਖ ਲਓ ਕੀਤਾ ਹੋਇਆ, ਘੇਰਾ ਦੇਖ ਲਓ, ਆਹ ਦੇਖ ਲਓ ਇਹਦਾ ਦੁਪੱਟਾ ਨਾਲ। ਭਾਜੀ ਬਹਿ ਜਾ ਬਹਿ ਜਾ ਸੂਟ ਦੀ ਬਹਿ ਜਾ ਬਹਿ ਜਾ।
ਹਾਂਜੀ
ਇਹ ਆਹ ਦੇਖੋ ਦੁਪੱਟਾ, ਜਰਾ ਕੰਮ ਦਿਖਾਓ ਨੇੜੇ ਕਰਕੇ।
ਹਾਂਜੀ।
ਭਾਜੀ ਪੰਜ ਹਜ਼ਾਰ ਛੇ ਹਜ਼ਾਰ ਤੋਂ ਚੰਗੇ ਚੰਗੇ ਸ਼ੋਰੂਮ ਵਾਲੇ ਨਾ ਗੱਲ ਕਰਦੇ ਆ, ਹੈਲੋ ਹੋਲਸੇਲ 'ਚ ਦੋ ਹਜ਼ਾਰ ਦਾ ਲਓ।
ਸੋ ਤੁਸੀਂ ਚੈੱਕ ਕਰ ਲਓ, ਜਿਹਨੇ ਇੱਧਰ ਹੈਵੀ ਸੂਟਾਂ ਦੀ ਦਾਜਬਰੀ ਜਿਹੜੇ ਬਾਜ਼ਾਰ ਜਾ ਕੇ ਤੁਸੀਂ ਦੋ ਦੋ ਲੱਖ ਰੁਪਏ ਦੀ ਲੈਂਦੇ ਹੋ, ਇੱਥੇ ਸੱਤਰ ਅੱਸੀ ਹਜ਼ਾਰ 'ਚ ਹੈਵੀ ਦਾਜਬਰੀ ਬਣਾ ਕੇ ਦੇਵਾਂਗੇ ਤੁਹਾਨੂੰ।
ਸਲਵਾਰ ਦੇ ਪਹੁੰਚੇ ਦੇਖੋ ਪਹਿਲਾਂ, ਇਹ ਬ੍ਰਾਂਡਡ ਪੀਸ ਨੇ ਓਰੀਜਨਲ।
ਹੂੰ ਹੁਣ ਆਹ ਨਾ ਕਹਿੰਦੇ ਦੋ ਹਜ਼ਾਰ ਦਾ ਆ,
ਆ ਵੀ ਦੋ ਹਜ਼ਾਰ ਦਾ ਆ ਪੀਸ ਦੇਖ ਲਓ
ਇਹ ਪੈਂਹਠ ਸੌ, ਪੰਤਾਲੀ ਸੌ, ਪਚਵੰਜਾ ਸੌ, ਪੰਜ ਹਜ਼ਾਰ ਏਦਾਂ ਦੁਕਾਨਦਾਰ ਲਾਉਂਦੇ ਆ।
ਭਾਜੀ, ਇਹ ਬ੍ਰਾਂਡ ਆ ਬ੍ਰਾਂਡ। ਆ ਲਓ ਬਾਬੇ ਰੇਟ ਤੇ ਦੋ ਹਜ਼ਾਰ ਰੁਪਏ ਚ ਖੁੱਲ ਗਿਆ ਜੇ।
ਦੁਪੱਟੇ ਵੀ ਖੁੱਲੇ ਡੁੱਲੇ।
ਖੁੱਲੇ ਡੁੱਲੇ ਦੁਪੱਟੇ, ਐਦਾਂ ਦੇ ਹੈਵੀ ਤੋਂ ਹੈਵੀ ਸੂਟ ਆ ਦੇਖੋ। ਮੈਂ ਕੀ ਕਹਿੰਦਾ, ਸ਼ੋਰੂਮਾਂ 'ਚ ਜਾ ਕੇ ਲੁੱਟ ਨਾ ਕਰਾਓ, ਨਾ ਕਰਾਓ, ਕਿਉਂਕਿ ਤੁਹਾਡਾ ਪੈਸਾ ਲੁੱਟਿਆ ਜਾ ਰਿਹਾ। ਦੇਖੋ ਤਾਂ ਸਹੀ, ਇਹਨੂੰ ਕਹਿੰਦੇ ਆ।
ਬਾਬਾ ਜੀ ਲਿਆਉਣੇ ਕਿੱਥੋਂ ਆ, ਗੁਫਾ ਕਿਹੜੀ ਹੈ? ਇਹ ਰੇਟ ਤਾਂ ਕੋਈ ਹੋਲਸੇਲਰ ਨਹੀਂ ਦੇਖਦਾ ਜੋ ਤੁਸੀਂ ਲਈ ਜਾਂਦੇ ਹੋ।
ਤਾਂ ਹੀ ਤਾਂ ਮੈਂ ਆਪਣੇ ਭੈਣਾਂ ਭਰਾਵਾਂ ਦਾ ਫਾਇਦਾ ਕਰਦਾ। ਐਦਾਂ ਦਾ ਸੂਟ ਕੋਈ ਦੇ ਜਵੇ, ਚੈਲੰਜ ਆ, ਦੋ ਹਜ਼ਾਰ ਦਾ ਦਊਂਗਾ।
ਸੋ ਤੁਸੀਂ ਇਹ ਚੈੱਕ ਕਰ ਲਓ, ਬਾਜੂ ਵਰਕ ਹੈਵੀ, ਫਰੰਟ ਘੇਰੇ ਹੈਵੀ, ਦੁਪੱਟੇ ਹੈਵੀ, ਪੰਜ ਪੰਜ ਹਜ਼ਾਰ ਰੁਪਇਆ ਘੱਟ ਤੋਂ ਘੱਟ, ਪਰ ਸਾਡੇ ਕੋਲ ਆ ਜਾਓ ਦੋ ਹਜ਼ਾਰ ਰੁਪਏ ਦਾ ਸੂਟ।
ਆਹ ਦੇਖੋ ਰਾਜਾ ਰਾਣੀ ਵਾਲੇ ਡਿਜ਼ਾਈਨਰ ਡਿਜੀਟਲ ਪੀਸ,
ਇਹ ਮੈਂ ਦੇ ਦੇਣੇ ਹੁਣੇ ਜਿਹਨੇ ਲੈਣੇ ਆ।
ਮੈਂ ਕਿਹਾ ਸਾਰੇ ਹੀ ਦੇ ਦੇਣੇ, ਆਪਾਂ ਵੀ ਰੱਖਣੇ ਕੋਈ ਨਹੀਂ ਆ। ਪੀਸ ਦੇਖ ਲੈ, ਦੁਪੱਟਾ ਦੇਖ ਲੈ ਨਾਲ। ਚੈਲੰਜ ਆ ਮੇਰਾ ਪੰਜ ਹਜ਼ਾਰ ਪਚਵੰਜਾ ਸੌ ਹੋਲਸੇਲ ਹੈ।
ਹਾਂਜੀ
ਹਲੋ ਆਹ ਸੂਟ ਤੇ ਆਹ ਦੁਪੱਟਾ ਨਾਲ ਹੈਂਡ ਵਰਕ ਦਿਖਾ ਵੀਰੇ,
ਬਈ ਲੈ ਲਓ, ਜਿਹਨੇ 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 ਜਿਹੜਾ ਸੂਟ ਲੈਣਾ ਲੈ ਲਓ, ਅਸੀਂ ਦੇ ਦੇਣੇ ਅੱਜ, ਕਿਉਂਕਿ ਫਾਇਦੇ ਕਰਨੇ ਆ ਤੇ ਫਿਰ ਜਗਣਾ ਕਿਉਂ। ਦੋ ਦੋ ਹਜ਼ਾਰ ਰੁਪਏ 'ਚ ਹੈਂਡ ਵਰਕ ਵਾਲੇ ਸੂਟ ਲੈ ਜਾਓ, ਵੱਡਾ ਫਾਇਦਾ ਕਰਨਾ ਅੱਜ।
ਆਹ ਦੇਖੋ ਪੀਸ, ਇੱਕ ਇੱਕ ਸੂਟ ਨਾਲ ਨਾ ਰੂਹ ਖੁਸ਼ ਹੋ ਜਾਏਗੀ ਮੇਰੇ ਭੈਣਾਂ ਭਰਾਵਾਂ ਦੀ, ਐਦਾਂ ਦੀਆਂ ਚੀਜ਼ਾਂ।
ਹੁਣ ਐਦਾਂ ਨਾ ਕਹਿਣਾ ਵੀ ਸ਼ਿਮਰ ਦਾ ਸੂਟ ਵੀ ਦੋ ਹਜ਼ਾਰ 'ਚ,
ਭਾਜੀ ਸ਼ਿਮਰ ਨਹੀਂ, ਇਹ ਸ਼ਿਮਰ ਦੇ ਵੀ ਉੱਪਰ ਦੀ ਆਈਟਮ ਹੈ, ਸ਼ਿਮਰ ਤੋਂ ਵੀ ਉੱਪਰ ਦੀ ਆਈਟਮ ਹੈ ਕੱਪੜਾ। ਆਹ ਦੇਖੋ ਜਰਾ ਕੰਮ ਦੇਖੋ ਕੀਤਾ ਹੋਇਆ, ਆਹ ਦੇਖੋ,
ਪੂਰਾ ਹੈਂਡ ਵਰਕ ਜਿੱਦਾਂ ਨਾ ਸੋਨੇ ਨਾਲ ਲੱਦਿਆ ਹੋਇਆ ਸੂਟ,
ਆਹ ਦੇਖੋ ਸੂਟ, ਆਹ ਦੇਖੋ ਚੀਜ਼। ਇੱਧਰ ਸੂਟ ਖੋਲ ਰਿਹਾ, ਇੱਧਰ ਇੱਧਰ ਸੂਟ ਖੋਲ ਰਿਹਾ, ਦਿਲ ਘਬਰਾ ਰਿਹਾ।
ਇਹ ਦੋ ਹਜ਼ਾਰ ਦਾ ਨਹੀਂ ਹੋ ਸਕਦਾ।
ਉਧਰ ਦੇਖੋ ਲੱਡੂ ਦਾ, ਉਹਦਾ ਖੂਨ ਸੁੱਕ ਗਿਆ ਅੰਦਰੋਂ, ਆ ਕੀ ਕਰੀ ਜਾਂਦੇ ਆ।
ਹਾਂ ਹਾਂ,
ਇਹ ਸੂਟ ਛੇ ਛੇ ਹਜ਼ਾਰ ਵਾਲੇ ਬਾਬੇ ਨੇ ਦੋ ਦੋ ਹਜ਼ਾਰ ਕਰਤੇ ਆ।
ਜਿੰਨੇ ਦਾ ਬਾਜ਼ਾਰ 'ਚ ਇੱਕ ਲੈਣਾ ਓਨੇ ਦੇ ਇੱਥੇ ਤੁਹਾਨੂੰ ਅਸੀਂ ਤਿੰਨ ਦੇ ਦੇਣੇ ਆ।
ਆਹ ਦੇਖ ਲਓ ਪੀਸ,
ਕੱਲੇ ਲੱਡੂ ਦੇ ਸਾਹ ਨਹੀਂ ਸੁੱਕੇ, ਸਾਰੇ ਹੀ ਦੇਖ ਰਹੇ ਵੀ ਕਰੀ ਕੀ ਜਾਂਦੇ ਇਹ।
ਆਹ ਦੇਖੋ ਪੀਸ, ਪਿਓਰ ਨੈਚੁਰਲ ਕਰੇਪ ਦੀ ਸਲਵਾਰ। ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਦਸ ਹਜ਼ਾਰ ਸੂਟ ਆਪਣੇ ਕੋਲ। ਕਿੰਨਾ ਭਾਜੀ?
ਅਜਾ ਸਟਾਕ ਵਾਧੂ ਆ।
ਸੇਲ ਲਾਤੀ, ਬ੍ਰਾਈਡਲ ਧਮਾਕਾ ਕਰਤਾ ਵੈਡਿੰਗ ਦਾ।
ਹਾਂ,
ਬਈ ਕਿਤੇ ਨਾ ਜਾਓ, ਖੁੱਲਾ ਟਾਈਮ ਕੱਢ ਕੇ ਬਾਬੇ ਦੇ ਜਾਓ, ਇੱਕ ਇੱਕ ਸੂਟ ਖੋਲ ਕੇ ਦਿਖਾਵਾਂਗੇ। ਐਦਾਂ ਦੇ ਤੋਹਫੇ ਭਾਜੀ, ਤੋਹਫੇ
ਦਿਲ ਧੜਕ ਰਿਹਾ ਹੁਣ ਦੁਕਾਨਦਾਰਾਂ ਦੇ, ਬਾਬਾ ਕਰੀ ਕੀ ਜਾਂਦਾ, ਪਰ ਰੇਟ ਹੀ ਨੰਗੇ ਕਰਤੇ ਸਾਰੇ।
ਧੜਕੀ ਜਾਵੇ ਆਪਾਂ ਨੂੰ ਕੀ ਭਾਜੀ। ਆ ਦੇਖੋ ਹੁਣ ਤੁਹਾਨੂੰ ਮੈਂ ਜਲਵਾ ਦਿਖਾ ਰਿਹਾ ਬਈ। ਆਹ ਸੂਟ ਦਾ ਦੁਪੱਟਾ ਖੋਲ ਕੇ ਦੇਖ ਬਈ ਜਰਾ।
ਇਕੱਠੇ ਹੋਏ ਨਾ ਸਾਰਿਆਂ ਨੇ ਇੱਥੇ ਵੀ ਰੇਟ ਨਾ ਪਾਇਆ ਕਰੋ ਇਦਾਂ ਦੇ।
ਕੋਈ ਗੱਲ ਨਹੀਂ, ਆਈ ਜਾਣਾ ਆਪਾਂ ਨੂੰ, ਕੋਈ ਟੈਨਸ਼ਨ ਨਹੀਂ। ਐਦਾਂ ਦੇਖੋ ਸੂਟ, ਇਹਨੂੰ ਕੌਣ ਦਊ ਦੋ ਹਜ਼ਾਰ ਦਾ?
ਬਾਬਾ ਬਾਬਾ ਦਊ।
ਦੁਕਾਨਦਾਰ ਬਾਬਾ ਹੀ ਦਊ। ਆ ਲੋ,
ਆਹ ਦੇਖੋ, ਇਹ ਵੀ ਦੋ ਹਜ਼ਾਰ ਚ। ਦੇਖੋ, ਛੇ ਛੇ ਸੱਤ ਸੱਤ ਹਜ਼ਾਰ ਵਾਲੇ ਸੂਟ ਤੇ ਦੋ ਦੋ ਹਜ਼ਾਰ ਚ, ਪੰਜ ਪੰਜ ਹਜ਼ਾਰ ਵਾਲੇ ਸੂਟ ਤੇ ਬਾਰਾਂ ਪੰਦਰਾਂ ਸੌ। ਇਹ ਗੱਲ ਤੁਸੀਂ ਨੋਟ ਕਰ ਲਓ।
ਆਹ ਦੇਖੋ ਨਾ ਸੂਟ, ਓਏ ਹੋਏ ਕਮਾਲ ਕਰਤੀ ਐ।
ਮੈਂ ਕਿਹਾ ਤੋਬਾ ਤੋਬਾ ਹੋਈ ਪਈ ਆ, ਗਲਾ, ਘੇਰਾ ਤੇ ਦੁਪੱਟਾ, ਹਰ ਇੱਕ ਚੀਜ਼ ਬੋਲਦੀ ਆ।
ਹੈਂ ਮੈਂ ਕਹਿੰਦਾ ਦੁਪੱਟਾ ਫੋਰ ਸਾਈਡ ਦੁਪੱਟਾ ਭਾਜੀ, ਇਹਨੂੰ ਕਹਿੰਦੇ ਦੁਪੱਟਾ, ਉਹ ਵੀ ਫੋਰ ਸਾਈਡ। ਆ ਸੂਟ ਦੇਖ ਲਓ ਨੇੜੇ ਕਰਕੇ, ਆਹ ਦੇਖੋ ਜਰਾ, ਆ ਦਿਖਾ ਬਾਈ ਨੇੜੇ ਕਰਕੇ, ਫੋਰ ਸਾਈਡ ਕਢਾਈਆਂ ਦੋ ਦੋ ਹਜ਼ਾਰ ਚ, ਪੂਰੇ ਪੰਜਾਬ ਦੇ ਧਮਾਕੇ ਪਾਤੇ ਰੇਟਾਂ ਨੇ ਭਾਜੀ।
ਹਾਂਜੀ ਜੀ ਜੀ, ਕਲਰ ਰੰਗ ਵੀ ਬੜੇ ਸੋਹਣੇ ਆ।
ਇੰਗਲਿਸ਼ ਚੀਜ਼ਾਂ ਦੇਖੋ, ਤਿੰਨ ਮੀਟਰ ਪਿਓਰ ਕਰੇਬ ਦੀ ਸਲਵਾਰ। ਆਹ ਦੇਖੋ ਭਾਜੀ ਪੀਸ, ਆਹ ਕੰਮ ਦੇਖੋ, ਪਿਓਰ ਦੀਆਂ ਚੀਜ਼ਾਂ, ਪਿਓਰ ਕਲਕੱਤੇ ਦੇ ਆਰਟੀਕਲ, ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ। ਉਹ ਬਾਜ਼ਾਰਾਂ 'ਚ ਪਚਾਸੀ ਸੌ ਤੋਂ ਸ਼ੁਰੂ ਹੁੰਦਾ ਕਲਕੱਤਾ, ਇੱਥੇ ਦੋ ਹਜ਼ਾਰ 'ਚ ਹੀ ਮਿਲ ਜਾਣਾ ਕਲਕੱਤਾ। ਦੇਖ ਲਓ ਤੁਹਾਡੇ
ਇਹ ਤਾਂ ਚੀਜ਼ਾਂ ਵੀ ਨਵੀਆਂ, ਇਹ ਤਾਂ ਦੁਕਾਨਾਂ ਤੇ ਆਈਆਂ ਹੀ ਨਹੀਂ, ਪਚਾਸੀ ਸੌ ਤੋਂ ਬਾਅਦ ਦੀ ਗੱਲ ਆ।
ਭਾਜੀ। ਆ ਦੇਖੋ, ਇੱਕ ਇੱਕ ਸੂਟ ਨਹੀਂ ਹੈਗੇ, ਸੈੱਟ ਵਾਈਜ਼ ਮਾਲ ਹੈ, ਹੋਲਸੇਲ ਦਾ ਕੰਮ ਕਰੀਦਾ। ਇਦਾਂ ਦੇ ਬ੍ਰਾਂਡ ਦੇ ਨੇ ਦੋ ਦੋ ਹਜ਼ਾਰ ਦੇ।
ਦੇਖੋ ਰੰਗ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ, ਪੂਰੇ ਡਾਇਮੰਡ ਪੀਸ ਆ। ਪੈਂਹਠ ਸੌ, ਸੱਤ ਹਜ਼ਾਰ, ਅੱਠ ਹਜ਼ਾਰ ਬਿਲਕੁਲ ਨਹੀਂ ਲੈਣਾ, ਦੋ ਦੋ ਹਜ਼ਾਰ ਚ ਲੈ ਜਾਓ, ਦੋ ਦੋ ਹਜ਼ਾਰ ਚ।
ਆਹ ਸੂਟ ਨੇ ਤਾਂ ਭਾਜੀ ਹੋਲਸੇਲਾਂ ਦੇ ਰੇਟਾਂ ਨੂੰ ਚੈਲੰਜ ਦੇ, ਕਾਰੀਗਰ ਫੇਲ ਰੇਟਾਂ ਦੇ।
ਹਾਂਜੀ
ਆਹ ਦੇਖੋ, ਉਹ ਦੇਖੋ ਪੀਸ ਸਲਵਾਰ ਦੇ ਪਹੁੰਚੇ ਹੈਂਡ ਵਰਕ ਨਾਲ, ਪਿਓਰ ਨੈਚੁਰਲ।
ਜੀ
ਆਹ ਦੇਖੋ ਸ਼ਰਟ, ਧਮਾਕਾ, ਡਾਇਮੰਡ ਚੀਜ਼ਾਂ, ਡਾਇਮੰਡ।
ਹਾਂਜੀ।
ਆਹ ਦੇਖੋ ਭਾਜੀ ਦੁਪੱਟਾ, ਓਏ ਹੋਏ ਹੋਏ ਹੋਏ, ਆ ਵੀ ਦੋ ਹਜ਼ਾਰ।
ਦੇਖੋ, ਜਿਹੜੇ ਦੁਕਾਨਦਾਰ ਕਹਿੰਦੇ ਸੀ ਬਾਬੇ ਕੋਲ ਸੌ, ਦੋ ਸੌ, ਪੰਜ ਸੌ ਵਾਲੇ ਸੂਟ ਆ, ਉਹਨਾਂ ਨੂੰ ਅੱਜ ਠੋਕਵਾਂ ਜਵਾਬ ਆ ਭਾਈ। ਆ ਜਿਹੜੇ ਤੁਸੀਂ ਲੋਕਾਂ ਨੂੰ ਲੁੱਟਦੇ ਹੋ ਛੇ ਛੇ ਹਜ਼ਾਰ ਕਹਿ ਕੇ, ਸੱਤ ਸੱਤ ਹਜ਼ਾਰ ਕਹਿ ਕੇ, ਬਾਬਾ ਇਹਨਾਂ ਵਿੱਚ ਵੀ ਫਾਇਦਾ ਕਰੀ ਜਾਂਦਾ, ਦੋ ਦੋ ਹਜ਼ਾਰ ਚ ਦੇਈ ਜਾਂਦਾ, ਦੋ ਦੋ ਹਜ਼ਾਰ ਚ। ਜਿਹੜਾ ਸੱਠ ਹਜ਼ਾਰ ਵਾਲਾ ਕੱਪੜਾ ਇੱਥੇ ਵੀਹ ਹਜ਼ਾਰ ਚ, ਰੇਟ ਤਿੰਨ ਤਿੰਨ ਗੁਣਾ ਘੱਟ ਕਰਤੇ ਆ।
ਆਹ ਦੇਖੋ ਪਿਓਰ ਰਾਜਾ ਰਾਣੀ ਵਾਲੇ ਆਹ ਹੁੰਦੇ ਆ ਹੈਂਡ ਵਰਕ ਦਾ ਡਿਜੀਟਲ ਸੂਟ ਰਾਜਾ ਰਾਣੀ ਦੇ।
ਹਾਂਜੀ,
ਚੀਜ਼ਾਂ ਦੇਖ ਲਓ ਬਣੀਆਂ ਹੋਈਆਂ, ਉੱਪਰ ਕੰਮ ਦੇਖੋ ਕੀਤਾ ਹੋਇਆ।
ਲੋਕੀ ਕਾਪੀਆਂ ਹੀ ਵੇਚੀਆਂ ਨੇ ਪੰਜ ਪੰਜ ਹਜ਼ਾਰ ਚ।
ਮੈਂ ਕਿਹਾ ਚੱਕੋ ਓਰੀਜਨਲ, ਪੂਰੇ ਪੰਜਾਬ ਦਾ ਧਮਾਕਾ, ਪੀਸ ਦੇ ਕੇ ਰੂਹ ਖੁਸ਼ ਹੋ ਜਾਏਗੀ। ਐਦਾਂ ਦਾ ਹੈਵੀ ਹੈਂਡ ਵਰਕ ਦੋ ਹਜ਼ਾਰ ਰੁਪਏ ਚ,
ਲਓ, ਰਾਜਾ ਰਾਣੀ ਸੂਟ ਆ ਇਹ ਦੋ ਹਜ਼ਾਰ ਚ, ਓਰੀਜਨਲ ਓਰੀਜਨਲ
ਉਹ ਵੀ ਓਰੀਜਨਲ ਪਰਲ ਵਰਕ ਦੇ ਨਾਲ। ਕਾਪੀ ਲੈਣੀ ਤਾਂ ਬਾਰਾਂ ਸੌ ਦੀ ਅਸੀਂ ਦੇ ਦਾਂਗੇ।
ਜੀ।
ਅਸੀਂ ਪਰ ਤੁਹਾਨੂੰ ਓਰੀਜਨਲ ਦਿਖਾ ਰਹੇ ਹਾਂ।
ਰੰਗ ਬਹੁਤ ਇਹ ਚ।
ਉਹ ਅਜੀ ਮੈਂ ਕਹਿੰਦਾ ਨੇਰੀਆਂ ਆ ਦੇਖੋ ਅਸੀਂ ਸੌਦੇ ਜਿਹੜਾ ਤੁਸੀਂ ਕਹਿੰਦੇ ਨਾ ਪਿਓਰ ਓਰੀਜਨਲ ਪਾਕਿਸਤਾਨੀ ਆ, ਦੇਖੋ ਆਹ ਹੁੰਦੇ ਆ ਓਰੀਜਨਲ ਜਿਨ੍ਹਾਂ 'ਚ।
ਹਾਂਜੀ, ਨਾਲੇ ਦੇਖੋ ਹੈਂਡ ਵਰਕ ਦਾ ਕੰਮ ਕੀਤਾ, ਪ੍ਰੋਪਰ ਟੌਪ ਦੀਆਂ ਚੀਜ਼ਾਂ, ਡਿਜੀਟਲ ਸੂਟ।
ਆਹ ਦੇਖੋ ਦੁਪੱਟੇ ਜਰਾ ਭਾਜੀ, ਆਹ ਸੂਟ ਨੇ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਸ਼ੋਰੂਮਾਂ ਦਾ ਰੇਟ ਹੈ, ਬਾਬੇ ਰੇਟ ਦਾ ਦੋ ਹਜ਼ਾਰ ਦਾ ਪੀਸ।
ਹੁਣ ਤੁਸੀਂ ਚੈੱਕ ਕਰ ਲਓ, ਬਹੁਤ ਸਾਰੀਆਂ ਵੀਡੀਓ ਅਸੀਂ ਵੀ ਬਣਾਉਣੇ ਜਾ ਕੇ ਦੁਕਾਨਾਂ ਤੇ, ਇਹ ਪੰਜ ਹਜ਼ਾਰ, ਛੇ ਹਜ਼ਾਰ, ਪੈਂਹਠ ਸੌ, ਪਰ ਇਹਦਾ ਰੇਟ ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਏ ਦਾ ਸੂਟ ਤੁਹਾਨੂੰ ਦੇ ਦੇਣਾ।
ਆਹ ਦੇਖੋ, ਅਸੀਂ ਓਪਨਲੀ ਰੇਟ ਪਾਉਂਦੇ ਆ ਭਾਜੀ, ਇਹ ਨਹੀਂ ਕਹਿੰਦੇ ਤੁਸੀਂ ਦੁਕਾਨ ਤੇ ਆਓ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਛੋਟੀ ਜਿਹੀ ਰੀਲ ਪਾਤੀ ਤੇ ਦਿਖਾਤਾ।
ਹਾਂ
ਇੱਥੇ ਹੋਲਸੇਲ ਆ, ਓਪਨ ਚੱਲਦਾ ਰੇਟ। ਆ ਸੌਦਾ ਦੇਖ ਲੈਣਾ, ਰੂਹ ਖੁਸ਼ ਹੋ ਜੂਗੀ ਪੀਸ ਦੇ ਕੇ, ਗਰੰਟੀ ਹੈ, ਐਵੇਂ ਨਹੀਂ ਕਹਿੰਦੇ। ਚੀਜ਼ਾਂ ਦੇ ਰਹੇ ਆ ਭੈਣਾਂ ਲਈ ਵਧੀਆ ਵਧੀਆ ਸੂਟ।
ਜੀ,
ਆਹ ਦੇਖੋ ਪੀਸ, ਆਹ ਲੋ ਭਾਜੀ ਹੈਂਡ ਵਰਕ ਦੀ ਸ਼ਰਟ, ਕੰਮ ਦੇਖੋ ਪਰਲ ਵਰਕ ਨਾਲ ਪੂਰਾ ਲੱਦਿਆ ਹੋਇਆ ਪੀਸ, ਗਲਾ ਦੇਖੋ ਕਿੰਨਾ ਹੈਵੀ, ਹਾਂਜੀ ਭਾਜੀ, ਤੁਸੀਂ ਕਿਤਿਓਂ ਇਹ ਸੂਟ ਤਿਆਰ ਕਰਾ ਲਓ, ਆ ਤੁਹਾਡੇ ਸਾਹਮਣੇ ਪੈਕਿੰਗਾਂ ਖੁੱਲਦੀਆਂ ਪਈਆਂ, ਤਾਜ਼ੇ ਤਾਜ਼ੇ ਸੂਟ ਤਿਆਰ ਹੋ ਕੇ ਆਏ ਆ।
ਜੀ ਜੀ।
ਠੀਕ ਹੈ, ਆਹ ਦੇਖੋ ਤਾਂ ਇਹਦਾ ਫੋਰ ਸਾਈਡ ਦੁਪੱਟਾ ਭਾਜੀ ਦੋ ਹਜ਼ਾਰ ਦਾ ਆਂਦਾ। ਲੈ ਬਈ ਖਿੱਚ ਜਰਾ ਦੁਪੱਟੇ ਨੂੰ, ਆ ਨੇੜੇ ਕਰਕੇ ਦਿਖਾ ਜਰਾ ਸੂਟ। ਆਹ ਦੇਖੋ ਜਰਾ, ਆਹ ਕੰਮ ਦਿਖਾਓ। ਇਹਨਾਂ ਵੀ ਪੀਸ ਪੰਜ ਹਜ਼ਾਰ, ਛੇ ਹਜ਼ਾਰ, ਦੁਕਾਨਦਾਰ ਅਲੱਗ-ਅਲੱਗ ਸੱਤ ਹਜ਼ਾਰ, ਚੱਕੋ ਦੋ ਹਜ਼ਾਰ, ਆਹ ਲਓ ਦੋ ਹਜ਼ਾਰ।
ਦੇਖੋ, ਇੱਥੇ ਇਦਾਂ ਦਾ ਕੋਈ ਕੰਮ ਨਹੀਂ ਵੀ ਇੱਕ ਦੋ ਦੋ ਹਜ਼ਾਰ ਚ, ਦੂਜਾ ਤਿੰਨ ਹਜ਼ਾਰ, ਚੌਥਾ ਚਾਰ ਹਜ਼ਾਰ, ਬਿਲਕੁਲ ਨਹੀਂ। ਹੋਲਸੇਲ ਦੁਕਾਨ ਆ, ਜਿੰਨੇ ਵੀ ਸੂਟ ਅੱਜ ਖੋਲੇ ਲੈ ਜਾਓ ਦੋ ਦੋ ਹਜ਼ਾਰ ਚ, ਫਾਇਦੇ ਤੁਹਾਡੇ ਹੋ ਜਾਣੇ ਵੱਡੇ।
ਬਾਈ ਜੀ ਐਦਾਂ ਦੇ ਪੈਕ ਪੈਕ ਸੈੱਟ, ਤਾਜ਼ੀਆਂ ਚੀਜ਼ਾਂ, ਬ੍ਰਾਂਡ। ਆਹ ਦੇਖੋ ਤਾਂ ਆਹ ਕੰਮ ਦੀ ਸਫਾਈ ਦੇਖੋ, ਕਢਾਈ ਦੇਖੋ, ਕੱਪੜਾ ਦੇਖੋ, ਇੱਕ ਤੋਂ ਇੱਕ ਆਰਟੀਕਲ ਹੈ।
ਹਾਂਜੀ,
ਆਹ ਦੇਖੋ ਦੁਪੱਟਾ ਪ੍ਰੋਪਰ ਹੈਂਡ ਵਰਕ ਦੇ ਨਾਲ ਪਰਲ ਵਰਕ ਕੀਤਾ ਹੋਇਆ।
ਕੱਪੜਾ ਹੀ ਬੜਾ ਸ਼ਾਨਦਾਰ ਆ, ਰੰਗ
ਆਹ ਦੇਖੋ ਰੰਗ ਦੇਖੋ ਤੁਸੀਂ, ਆਹ ਲਓ ਭਾਜੀ ਦੋ ਦੋ ਹਜ਼ਾਰ ਕਰਤਾ, ਦੋ ਦੋ ਹਜ਼ਾਰ।
ਦੋ ਦੋ ਹਜ਼ਾਰ। ਲਓ ਦੇਖੋ, ਬਾਰ-ਬਾਰ ਕਹਿੰਦੇ ਆ, ਵੱਡੇ ਵੱਡੇ ਸ਼ੋਰੂਮਾਂ ਜਾ ਕੇ ਲੁੱਟਾਂ ਨਾ ਕਰਾਓ। ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ ਸੂਟ ਦੋ ਦੋ ਹਜ਼ਾਰ ਚ ਲੈ ਜਾਓ। ਵਿਆਹ ਸ਼ਾਦੀ ਦਾਜ ਵੀਰ ਜਿਹਨੇ ਬਣਾਉਣੀ ਆ, ਆ ਜਾਓ, ਵੱਡੇ ਫੇਰੇ ਹੋਣੇ ਬਾਬੇ ਦੀ ਹੱਟੀ ਤੇ।
ਆਹ ਦੇਖੋ ਭਾਜੀ ਪੀਸ, ਇੱਕ ਇੱਕ ਸੂਟ ਧਮਾਕਾ ਹੋਣ ਜਾ ਰਿਹਾ। ਜਲਦੀ ਵੀਡੀਓ ਦੱਬ ਕੇ ਸ਼ੇਅਰ ਕਰੋ। ਐਦਾਂ ਦੇ ਬ੍ਰਾਂਡਡ ਪੀਸ ਹੈਂਡ ਵਰਕ ਦੇ ਨਾਲ, ਦੁਪੱਟੇ ਨਾਲ ਕੰਟਰਾਸਟ, ਬ੍ਰਾਂਡਡ ਚੀਜ਼ਾਂ।
ਹਾਂਜੀ ਜੀ, ਹਾਂਜੀ
ਆਹ ਚੱਕੋ ਸੂਟ ਤੇ ਆਹ ਦੇਖੋ ਦੁਪੱਟਾ, ਨੇਰੀਆਂ ਬੰਤੀਆਂ ਦੋ ਹਜ਼ਾਰ ਚ, ਦੋ ਹਜ਼ਾਰ ਚ, ਦੋ ਹਜ਼ਾਰ ਚ।
ਜੀ। ਸੋ ਇਹ ਵੀ ਇਹ ਵੀ ਦੋ ਹਜ਼ਾਰ ਚ ਬੜੇ ਸੋਹਣੇ ਡਿਜ਼ਾਈਨ ਚੈੱਕ ਕਰੀ ਜਾਓ, ਟੌਪ ਟੌਪ ਦੀਆਂ ਚੀਜ਼ਾਂ ਚੁਣ ਚੁਣ ਕੇ ਲਿਆਏ ਆ। ਪੰਜ ਪੰਜ, ਸੱਤ ਸੱਤ ਹਜ਼ਾਰ, ਦੋ ਦੋ ਹਜ਼ਾਰ ਚ ਲੈ ਜਾਓ ਤੁਸੀਂ।
ਆਹ ਦੇਖੋ ਪੀਸ ਭਾਜੀ, ਟੋਟਲ ਹੈਂਡ ਦੇ ਕੰਮ, ਕੁਆਲਿਟੀਆਂ ਦੇਖੋ, ਇੰਨੇ ਹੈਵੀ ਹੈਵੀ ਸੂਟ ਭਾਜੀ।
ਕਲਰ ਹੀ ਬੜਾ ਸੋਹਣਾ ਆ।
ਪੀਸ ਦੇਖੋ, ਓਰੀਜਨਲ ਚੀਜ਼ਾਂ ਦੇ ਰਹੇ ਆ ਐਦਾਂ ਦੇ ਡਿਜ਼ਾਈਨਰ ਔਰਗੈਂਜ਼ਾ ਦੇ ਦੁਪੱਟਿਆਂ ਨਾਲ ਭਾਜੀ ਦੋ ਹਜ਼ਾਰ ਰੁਪਏ ਦਾ ਸੂਟ।
ਸੋ ਇਹ ਤੁਹਾਨੂੰ ਅਸੀਂ ਜਸਟ ਟ੍ਰੇਲਰ ਦਿਖਾ ਰਹੇ ਹਾਂ, ਸੈਂਪਲ ਦਿਖਾ ਰਹੇ ਹਾਂ। ਜਾਂ ਤੁਸੀਂ ਇੱਥੇ ਆਉਣਾ, ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਪੰਜ ਸੌ ਚ ਸੂਟ, ਹਜ਼ਾਰ ਚ, ਪੰਦਰਾਂ ਸੌ, ਦੋ ਹਜ਼ਾਰ, ਪੈਂਤੀ ਸੌ, ਪੰਜ ਹਜ਼ਾਰ ਚ, ਮੈਂ ਕਿਹਾ ਸਾਰੀ ਰੇਂਜ ਦਵਾਂਗੇ,
ਆਹ ਦੇਖੋ ਪੰਜ ਪੰਜ ਚਾਰ ਚਾਰ ਹਜ਼ਾਰ ਵਾਲੇ ਸੂਟ, ਗੱਲਾਂ ਨਹੀਂ ਕਰਦੇ ਭਾਜੀ, ਸ਼ੋਰੂਮਾਂ ਜਾ ਕੇ ਰੇਟ ਪਤਾ ਕਰ ਲਓ ਫੋਟੋ ਖਿੱਚ ਕੇ।
ਪੂਰੇ ਚਮਕਦੇ ਚਮਕਦੇ ਸੂਟ।
ਇੰਨੇ ਹੈਵੀ ਸੂਟ ਤੇ ਇੰਨੇ ਹੀ ਹੈਵੀ ਦੁਪੱਟੇ ਨਾਲ, ਪੂਰੇ ਪੰਜਾਬ ਦਾ open challenge sale, four side ਦੁਪੱਟਾ, ਉਹ ਵੀ ਹੈਂਡ ਵਰਕ ਦੇ ਨਾਲ।
ਸੋ ਮੁੱਕ ਦੀ ਗੱਲ ਇਹ ਆ, ਛੇ ਛੇ ਹਜ਼ਾਰ, ਅੱਠ ਅੱਠ ਹਜ਼ਾਰ ਵਾਲੇ ਸੂਟ ਬਾਬੇ ਦੀ ਹੱਟੀ ਤੇ ਦੋ ਦੋ ਹਜ਼ਾਰ ਚ ਲੈ ਜਾਓ।
ਆਹ ਦੇਖ ਲਓ ਭਾਜੀ, ਇੱਧਰ ਨੇੜੇ ਕਰਕੇ ਦਿਖਾ, ਇਹਨੂੰ ਕਹਿੰਦੇ ਹੈਂਡ ਵਰਕ। ਇੱਧਰ ਦੁਪੱਟੇ ਦੇ ਫੋਰ ਸਾਈਡ ਹੈਂਡ ਵਰਕ, ਦੋ ਹਜ਼ਾਰ ਰੁਪਏ ਦਾ ਸੂਟ।
ਸੋ ਲੈ ਜਾਓ, ਬਹੁਤ ਸਾਰੀਆਂ ਹੋਰ ਵੀ ਰੇਂਜਾਂ ਤੁਹਾਨੂੰ ਮਿਲ ਜਾਣੀਆਂ, ਬਹੁਤ ਸਾਰੇ ਡਿਜ਼ਾਈਨ ਵੀ ਮਿਲ ਜਾਣੇ ਆ। ਪਰ ਚੈਲੰਜ ਇਸ ਗੱਲ ਦਾ, ਜੋ ਰੇਟ ਤੁਹਾਨੂੰ ਅੱਜ ਅਸੀਂ ਦੱਸਤੇ, ਇਹ ਕਿਸੇ ਤੋਂ ਵੀਡੀਓ ਵੀ ਨਹੀਂ ਪੈਣੀ, ਦੇਣ ਤਾਂ ਬਾਅਦ ਦੀ ਗੱਲ ਆ।
ਆਹ ਦੇਖੋ ਦੋ ਹਜ਼ਾਰ ਰੁਪਏ ਦਾ ਸੂਟ ਭਾਜੀ, ਪੀਸ ਦੇਖ ਲਓ, ਜਲਵਾ ਕਰਤਾ ਰੇਟਾਂ ਦਾ, ਇਹ ਤੋਂ ਵੱਡਾ ਫਾਇਦਾ ਕਿਤੇ ਨਹੀਂ ਹੋਣਾ।
ਹਾਂਜੀ।
ਸੂਟ ਦੇਖੋ, ਚੀਜ਼ਾਂ ਦੇਖੋ।